ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਇੱਕ ਨੰਬਰ ਜਿਹੜਾ ਹੈਗਾ ਪੇਪਰ ਉਹਦੇ ਉੱਤੇ ਪਹੁੰਚ ਗਏ ਸੀਗੇ। ਕੁੱਲ ਛੇ ਪੇਪਰ ਸੀਗੇ, ਜਿਹਦੇ 'ਚ ਤੁਹਾਨੂੰ ਦੱਸਿਆ ਸੀਗਾ ਵੀ ਤੁਹਾਨੂੰ ਬਹੁਤ ਸਾਰੇ ਸਵਾਲ ਪੱਕੇ ਪੇਪਰ 'ਚ ਮਿਲ ਜਾਣਗੇ। ਤਾਂ ਇੱਕ ਨੰਬਰ ਦੇ ਪੰਜ ਸਵਾਲ ਆਪਾਂ ਕਰ ਲਏ ਸੀ ਬੇਟਾ। ਹੁਣ ਆਪਾਂ ਛੇ ਨੰਬਰ ਸਵਾਲ ਤੇ ਆ ਗਏ। ਧਿਆਨ ਦੇ ਨਾਲ ਦੇਖਣਾ ਬੇਟਾ ਤੁਸੀਂ। ਕਹਿੰਦਾ ਇੱਕ ਵਰਗ ਦੀ ਪਰਿਮਿਤੀ ਅਠਾਈ ਮੀਟਰ ਹੈ ਤਾਂ ਖੇਤਰਫਲ ਕੀ ਹੋਵੇਗਾ? ਤਾਂ ਪਰਿਮਿਤੀ ਕੀ ਹੁੰਦੀ ਹੈ ਬੇਟਾ? ਪਰਿਮਿਤੀ ਹੁੰਦੀ ਹੈ ਘੇਰਾ, ਠੀਕ ਹੈ। ਤਾਂ ਇੱਕ ਵਰਗ ਜਿਹਦਾ ਘੇਰਾ ਕਹਿੰਦਾ ਪਿਆ ਅਠਾਈ ਮੀਟਰ ਹੈ, ਮਤਲਬ ਵਰਗ ਦਾ ਘੇਰਾ ਅਠਾਈ ਮੀਟਰ ਹੈ, ਠੀਕ ਹੈ, ਅਠਾਈ ਮੀਟਰ। ਤਾਂ ਬੇਟਾ ਵਰਗ ਦੇ ਘੇਰੇ ਦਾ ਸੂਤਰ ਕੀ ਹੁੰਦਾ ਬੇਟਾ? ਤਾਂ ਘੇਰੇ ਦਾ ਸੂਤਰ ਕੀ ਹੁੰਦਾ? ਘੇਰਾ ਬਰਾਬਰ ਏ ਚਾਰ ਗੁਣਾ ਭੁਜਾ, ਚਾਰ ਗੁਣਾ ਭੁਜਾ, ਠੀਕ ਹੈ ਬੇਟਾ। ਤਾਂ ਚਾਰ ਗੁਣਾ ਭੁਜਾ ਬਰਾਬਰ ਏ ਅਠਾਈ, ਤੇ ਚਾਰ ਨੇ ਉਧਰ ਜਾ ਕੇ ਭਾਗ ਖਾ ਜਾਣਾ ਹੈ ਨਾ, ਫਿਰ ਆਪਣੇ ਕੋਲੇ ਭੁਜਾ ਆ ਜੂਗੀ ਇੱਕ, ਚਾਰ ਸੱਤ ਅਠਾਈ। ਤਾਂ ਇਹਦਾ ਮਤਲਬ ਬੇਟਾ ਇਹਦੀ ਹਰ ਭੁਜਾ, ਕਿਉਂਕਿ ਵਰਗ ਦੀ ਹਰ ਇੱਕ ਭੁਜਾ ਜਿਹੜੀ ਬਰਾਬਰ ਹੁੰਦੀ ਹੈ, ਇੱਕ ਭੁਜਾ ਸੱਤ ਆ ਗਈ, ਆ ਵੀ ਸੱਤ, ਆ ਵੀ ਸੱਤ, ਆ ਵੀ ਸੱਤ ਤੇ ਆ ਵੀ ਸੱਤ। ਤਾਂ ਹੁਣ ਬੇਟਾ ਵਰਗ ਦਾ ਖੇਤਰਫਲ ਹੈ ਜਿਹੜਾ, ਕਹਿੰਦਾ ਇਹਦਾ ਖੇਤਰਫਲ ਕੀ ਹੋਵੇਗਾ? ਤਾਂ ਖੇਤਰਫਲ ਬਰਾਬਰ ਏ ਵਰਗ ਦਾ ਖੇਤਰਫਲ, ਵਰਗ ਦਾ ਖੇਤਰਫਲ ਬਰਾਬਰ ਏ ਭੁਜਾ ਗੁਣਾ ਭੁਜਾ। ਤਾਂ ਸੱਤ ਗੁਣਾ ਸੱਤ ਬਰਾਬਰ ਏ ਉਣੰਜਾ ਵਰਗ ਮੀਟਰ, ਮੀਟਰ ਸਕੁਏਅਰ ਜਾਂ ਮੀਟਰ ਦੀ ਪਾਵਰ ਦੋ, ਠੀਕ ਹੈ ਬੇਟਾ। ਵਰਗ ਦਾ ਖੇਤਰਫਲ ਬਰਾਬਰ ਹੈ ਭੁਜਾ ਗੁਣਾ ਭੁਜਾ, ਸੱਤ ਗੁਣਾ ਸੱਤ ਉਣੰਜਾ ਵਰਗ ਮੀਟਰ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਬੇਟਾ। ਸ਼ੁਰੂ 'ਚ ਹੀ ਇੱਕ ਨੰਬਰ ਤੇ ਹੀ ਉਣੰਜਾ ਵਰਗ ਮੀਟਰ ਦਾ ਉੱਤਰ ਆ ਜਿਹੜਾ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅਗਲਾ ਸਵਾਲ ਆ ਗਿਆ ਬੇਟਾ ਸੱਤ ਨੰਬਰ ਸਵਾਲ। ਸੱਤ ਨੰਬਰ ਸਵਾਲ 'ਚ ਧਿਆਨ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ ਆ ਬੇਟਾ ਲਾਈਟ ਗਈ ਹੋਣ ਕਰਕੇ ਨਾ ਥੋੜੀ ਜੀ ਪਰਛਾਵਾਂ ਪੈ ਰਿਹਾ, ਤੁਸੀਂ ਧਿਆਨ ਨਾਲ ਦੇਖ ਲਿਓ ਮਾੜਾ ਜਿਹਾ। ਤਾਂ ਕਹਿੰਦਾ ਇੱਕ ਹਜ਼ਾਰ ਛੇ ਸੌ ਸਤਾਸੀ ਗੁਣਾ ਦਸ ਬਟਾ ਏਕੇ ਦੇ ਨਾਲ ਤਿੰਨ ਬਿੰਦੀਆਂ ਹਜ਼ਾਰ ਨੂੰ ਪ੍ਰਗਟ ਕੀਤਾ ਜਾ ਸਕਦਾ। ਇਹਦੇ ਆਪਾਂ ਆਲਟਰਨੇਟਿਵ ਪੁਆਇੰਟਾਂ 'ਚ ਲੈ ਕੇ ਆਉਣਾ ਉੱਤਰ ਬੇਟਾ, ਇਹ ਆਪਾਂ ਦੇਖਣਾ ਹੀ ਆ, ਉੱਤਰ ਤੋਂ ਆਪਾਂ ਗੈਸ ਕਰਨਾ ਹੁੰਦਾ, ਠੀਕ ਹੈ। ਤਾਂ ਆਪਾਂ ਬੇਟਾ ਇਹ ਬਟਾ ਇੱਕ ਹਜ਼ਾਰ ਦਿੱਤਾ ਹੋਇਆ। ਤਾਂ ਸੋ ਬੇਟਾ ਮੈਂ ਤੁਹਾਨੂੰ ਸ਼ਾਰਟਕਟ ਹੀ ਕਰਾ ਦਿੰਦਾ ਹੈ ਨਾ, ਕਿਉਂਕਿ ਆਪਣਾ ਟਾਈਮ ਵੀ ਬਚੂਗਾ। ਆਹ ਦੇਖੋ ਬੇਟਾ ਇਦਾਂ ਲਿਖਿਆ, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟੀ ਗਈ, ਠੀਕ ਹੈ। ਹੁਣ ਰਹਿ ਗਿਆ ਸੌ, ਇੱਕ ਹਜ਼ਾਰ ਛੇ ਸੌ ਸਤਾਸੀ ਬਟਾ ਸੌ, ਇੱਕ ਹਜ਼ਾਰ ਛੇ ਸੌ ਸਤਾਸੀ ਬਟਾ ਸੌ ਰਹਿ ਗਿਆ। ਤਾਂ ਬੇਟਾ, ਜਦੋਂ ਬਟਾ ਸੌ ਹੋਵੇ ਫਿਰ ਡੈਸੀਮਲ ਲਾਉਣਾ ਬੜਾ ਸੌਖਾ ਹੁੰਦਾ। ਜੇ ਡੈਸੀਮਲ ਕਿਤੇ ਨਹੀਂ, ਹਮੇਸ਼ਾ ਆਪਾਂ ਸੱਜੇ ਹੱਥ ਮੰਨਦੇ ਆ, ਤਾਂ ਏਕੇ ਦੇ ਨਾਲ ਜਿੰਨੀਆਂ ਬਿੰਦੀਆਂ ਉਨੇ ਹੱਥ ਹੀ ਅਸੀਂ ਖੱਬੇ ਹੱਥ ਨੂੰ ਤੋਰ ਦੇਣਾ। ਇੱਕ ਤੇ ਦੋ, ਤਾਂ ਡੈਸੀਮਲ ਇੱਥੇ ਆ ਜਾਣਾ। ਇਹਦਾ ਉੱਤਰ ਬਣ ਜਾਣਾ ਸੋਲਾਂ ਦਸ਼ਮਲਵ ਅੱਠ ਸੱਤ। ਠੀਕ ਹੈ ਬੇਟਾ, ਕਿੰਨਾ ਸੌਖਾ ਕੰਮ ਹੈਗਾ ਆ। ਤਾਂ ਬੇਟਾ, ਆ ਤਿੰਨ ਨੰਬਰ ਦੇ ਉੱਤੇ ਸੋਲਾਂ ਦਸ਼ਮਲਵ ਅੱਠ ਸੱਤ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਇੱਕ ਘਣ ਦੇ ਕਿੰਨੇ ਕਿਨਾਰੇ ਹੁੰਦੇ ਹਨ? ਅੱਠ ਨੰਬਰ ਸਵਾਲ। ਬੇਟਾ, ਇਹ ਬਹੁਤ ਸੌਖੇ ਸਵਾਲ ਆ, ਤੁਸੀਂ ਪੰਜਵੀਂ ਚ ਕੀਤੇ ਵੀ ਹੋਣਗੇ। ਘਣ ਆ ਜਿਹੜਾ ਪੁੱਤ, ਇਦਾਂ ਦੀ ਆਕ੍ਰਿਤੀ ਹੁੰਦੀ ਹੈ, ਠੀਕ ਹੈ? ਤੁਹਾਡੇ ਸਕੂਲ ਦੇ ਵਿੱਚ ਪਿਆ ਵੀ ਹੋਊ, ਤੁਹਾਡੇ ਟੀਚਰ ਨੇ ਦੱਸਿਆ ਵੀ ਹੋਊਗਾ। ਤਾਂ ਕਿਨਾਰੇ ਬੇਟਾ ਉਹਨਾਂ ਨੂੰ ਕਹਿੰਦੇ ਆ ਜਿੱਥੇ ਦੋ ਜਿਹੜੇ ਤਲ ਆਪਸ ਦੇ ਵਿੱਚ ਜੁੜਦੇ ਆ, ਠੀਕ ਹੈ? ਤਾਂ ਇਹ ਕਿਨਾਰੇ ਗਿਣੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ। ਜਦੋਂ ਤੁਸੀਂ ਘਣ ਤੋਂ ਗਿਣੋਗੇ ਤਾਂ ਵੀ ਬਾਰਾਂ ਕਿਨਾਰੇ ਆਉਣਗੇ, ਠੀਕ ਹੈ ਜੀ? ਕਿਨਾਰੇ ਬਾਰਾਂ। ਜੇ ਉਹ ਤੁਹਾਨੂੰ ਪੁੱਛ ਲਵੇ ਨੁੱਕਰਾਂ ਕਿੰਨੀਆਂ, ਤੇ ਬੇਟਾ ਨੁੱਕਰਾਂ ਆ ਇੱਕ, ਦੋ, ਤਿੰਨ, ਚਾਰ, ਚਾਰ ਨੁੱਕਰਾਂ ਆਹ ਤੇ ਚਾਰ ਹੀ ਥੱਲੇ ਹੁੰਦੀਆਂ। ਨੁੱਕਰਾਂ ਅੱਠ, ਤੁਹਾਨੂੰ ਨੁੱਕਰਾਂ ਵੀ ਪੁੱਛ ਸਕਦਾ, ਨੁੱਕਰਾਂ ਅੱਠ ਹੁੰਦੀਆਂ, ਠੀਕ ਹੈ? ਜੇ ਉਹ ਤੁਹਾਨੂੰ ਸਤਾਵਾਂ ਪੁੱਛ ਸਕਦਾ, ਤਾਂ ਬੇਟਾ ਇਹਦੀਆਂ ਛੇ ਸਤਾਵਾਂ ਹੁੰਦੀਆਂ। ਜਿਵੇਂ ਕਮਰਾ ਘਣ ਘਣਾਕਾਰ ਵੀ ਹੁੰਦਾ ਨਾ, ਇੱਕ, ਦੋ, ਇੱਕ ਤਾਂ ਚਾਰ ਦੀਵਾਰਾਂ ਹੋ ਗਈਆਂ, ਇੱਕ ਛੱਤ ਤੇ ਇੱਕ ਫਰਸ਼, ਠੀਕ ਹੈ? ਜੇ ਤੁਹਾਨੂੰ ਪੁੱਛ ਲਵੇ ਸਤਾਵਾਂ, ਸਤਾਵਾਂ ਕਿੰਨੀਆਂ ਹੁੰਦੀਆਂ, ਤਾਂ ਤੁਸੀਂ ਦੱਸ ਦੇਣਾ ਛੇ ਹੁੰਦੀਆਂ ਆ। ਸਮਝ ਲੱਗ ਗਈ ਪੁੱਤ? ਠੀਕ ਹੈ। ਬਾਕੀ ਤੁਹਾਨੂੰ ਤੁਹਾਡੇ ਟੀਚਰਾਂ ਨੇ ਦੱਸਿਆ ਹੋਊਗਾ। ਤਾਂ ਹੁਣ ਸਾਡੇ ਕੋਲੋਂ ਉਹਨੇ ਕਿਨਾਰੇ ਪੁੱਛੇ ਆ, ਤਾਂ ਕਿਨਾਰੇ ਬੇਟਾ, ਕਿਨਾਰੇ ਕਿੰਨੇ ਹੁੰਦੇ ਆ? ਬਾਰਾਂ। ਬਾਰਾਂ ਨੂੰ ਆਪਾਂ ਐਜ਼ ਏ ਰਾਈਟ ਆਨਸਰ ਟਿਕ ਲਾ ਦਾਂਗੇ, ਠੀਕ ਹੈ ਬੇਟਾ? ਅੱਗੇ ਆ ਗਿਆ ਸਵਾਲ ਨੰਬਰ ਨੌ। ਤਿੰਨ ਲੱਖ ਸੈਂਤੀ ਹਜ਼ਾਰ ਅੱਠ ਸੌ ਪੰਜ ਨੂੰ ਨਿਕਟਤਮ ਹਜ਼ਾਰ ਵਿੱਚੋਂ ਕਿਹੜਾ ਹੋਵੇਗਾ? ਤਾਂ ਬੇਟਾ ਇਕਾਈ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਇਹਦਾ ਮਤਲਬ ਹਜ਼ਾਰ ਵਾਲੇ ਕਾਲਮ ਨੂੰ ਅਸੀਂ ਅੰਡਰਲਾਈਨ ਕਰ ਲੈਂਦੇ ਆ। ਤਾਂ ਬੇਟਾ ਇਹ ਸੈਂਤੀ ਹਜ਼ਾਰ ਬਣਦਾ ਪਿਆ। ਸੈਂਤੀ ਹਜ਼ਾਰ ਕਹਿੰਦਾ ਹਜ਼ਾਰ ਦੇ ਵਿੱਚ ਨਿਕਟਤਮ ਕਰਨਾ। ਸੈਂਤੀ ਹਜ਼ਾਰ ਅੱਠ ਸੌ ਪੰਜ ਆ, ਆਪਾਂ ਅਗਲੀ ਰਕਮ ਦੇਖ ਲੈਣੀ ਉਦੋਂ ਅਗਲੀ, ਹਜ਼ਾਰ ਤੋਂ ਅਗਲੀ ਕਿਹੜੀ ਆ? ਅੱਠ ਸੌ ਪੰਜ। ਤਾਂ ਇਹਦਾ ਮਤਲਬ ਪੰਜ ਸੌ ਤੋਂ ਵੱਧ ਹੈ ਨਾ, ਹਜ਼ਾਰ 'ਚ ਇੱਕ ਹਜ਼ਾਰ ਹੁੰਦਾ, ਪਰ ਇਹ ਅੱਠ ਸੌ ਪੰਜ ਹੈ, ਪੰਜ ਸੌ ਤੋਂ ਵੱਧ ਹੈ। ਤਾਂ ਆਪਾਂ ਸੈਂਤੀ ਹਜ਼ਾਰ ਨੂੰ ਇੱਕ ਹਜ਼ਾਰ ਵਧਾ ਦਾਂਗੇ, ਅਠੱਤੀ ਹਜ਼ਾਰ ਉੱਤਰ ਆਊਗਾ। ਗੱਲ ਸਮਝ ਲੱਗ ਗਈ ਬੇਟਾ? ਜੇਕਰ ਅੱਧ ਜਾਂ ਅੱਧ ਤੋਂ ਵੱਧ ਰਕਮ ਬਣਦੀ ਹੋਵੇ, ਜੇ ਇੱਥੇ ਪੰਜ ਆ ਵੀ ਹੁੰਦਾ ਤਾਂ ਵੀ ਅਠੱਤੀ ਬਣ ਜਾਣਾ ਸੀ, ਪਰ ਜੇ ਅੱਠ ਦੀ ਜਗ੍ਹਾ ਤੇ ਚੌਕਾ ਹੁੰਦਾ ਫਿਰ ਇਹਨੇ ਸੈਂਤੀ ਹਜ਼ਾਰ ਹੀ ਰਹਿ ਜਾਣਾ ਸੀਗਾ।
ਠੀਕ ਹੈ, ਇਹ ਅੱਠ ਆ ਪੰਜ ਤੋਂ ਵੱਧ ਹੈ, ਤਾਂ ਇਸ ਕਰਕੇ ਇਹ ਅਠੱਤੀ ਹਜ਼ਾਰ ਇਹਦਾ ਜਿਹੜਾ ਨਿਕਟਤਮ ਹਜ਼ਾਰ ਦੇ ਵਿੱਚ ਉੱਤਰ ਆ ਜਾਊਗਾ। ਮੇਰਾ ਖਿਆਲ ਹੈ ਬੇਟਾ ਗੱਲ ਸਮਝ ਲੱਗ ਗਈ, ਤੁਹਾਨੂੰ ਪਤਾ ਹੋਣਾ, ਤੁਸੀਂ ਕੀਤੇ ਹੋਏ ਆ ਸਵਾਲ। ਠੀਕ ਹੈ ਬੇਟਾ, ਹੁਣ ਆਪਾਂ ਆ ਗਏ ਇਸੇ ਪੇਪਰ ਦੇ ਸਵਾਲ ਨੰਬਰ ਦਸ ਦੇ ਉੱਤੇ। ਕਹਿੰਦਾ ਕਿਹੜਾ ਸੰਬੰਧ ਠੀਕ ਹੈ? ਆਪਾਂ ਬੇਟਾ ਹਰ ਸਵਾਲ ਦੇ ਵਿੱਚ ਕਰਦੇ ਰਹੇ ਹਾਂ ਵੀ ਇਹਦੇ ਵਿੱਚ ਭਾਗ ਦਾ ਜਿਹੜਾ ਸਵਾਲ, ਭਾਗ ਦਾ ਸਵਾਲ, ਭਾਗ ਦੇ ਬਾਰੇ ਗੱਲ ਪੁੱਛੀ ਗਈ ਹੈ। ਠੀਕ ਹੈ, ਤੁਹਾਨੂੰ ਦੱਸਿਆ ਸੀਗਾ ਵੀ ਜਿਵੇਂ ਮੰਨ ਲਓ ਪੰਦਰਾਂ ਭਾਗ ਚਾਰ ਤੀਏ ਬਾਰਾਂ ਤੇ ਤਿੰਨ ਪੰਦਰਾਂ, ਆਹ ਇਹਨੂੰ ਅਸੀਂ ਭਾਜਕ ਕਹਿੰਦੇ ਆ, ਭਾਜਕ। ਆਹ ਬਾਕੀ, ਸੌਰੀ ਬੇਟਾ, ਇਹ ਭਾਜ ਫਲ ਆ, ਭਾਜ ਫਲ। ਠੀਕ ਹੈ, ਜਿਹੜਾ ਉੱਤਰ ਆਉਂਦਾ ਆਹ ਭਾਜਕ ਹੈ ਜਿਹਦੇ ਨਾਲ ਭਾਗ ਕੀਤੀ ਜਾਂਦੀ ਹੈ, ਭਾਜਕ, ਤੇ ਆਹ ਬਾਕੀ ਹੈ। ਠੀਕ ਹੈ, ਤਾਂ ਆਹ ਭਾਜ ਆ, ਆ ਜਿਹੜੀ ਵਿਚਾਲੇ ਰਕਮ ਹੁੰਦੀ ਇਹਨੂੰ ਕੀ ਕਹਿੰਦੇ ਆ ਅਸੀਂ? ਭਾਜ। ਤਾਂ ਬੇਟਾ ਇਹਦਾ ਫਾਰਮੂਲਾ ਹੁੰਦਾ ਭਾਜ ਬਰਾਬਰ ਏ ਭਾਜਕ ਗੁਣਾ ਭਾਜਫਲ ਜਮਾ ਬਾਕੀ। ਤੁਹਾਨੂੰ ਫਾਰਮੂਲਾ ਆਪਾਂ ਅੱਗੇ ਵੀ ਸਵਾਲ ਕੱਢੇ ਆ। ਤਾਂ ਬੇਟਾ ਆਹ ਦੇਖੋ, ਆ ਭਾਜੇ ਲਿਖਿਆ, ਭਾਜਕ ਗੁਣਾ ਭਾਗਫਲ ਜਮਾ ਬਾਕੀ ਬਰਾਬਰ ਏ ਭਾਜੇ। ਤਾਂ ਆਹ ਆਲਟਰਨੇਟਿਵ ਹੈ ਜਿਹੜਾ ਰਾਈਟ ਆਨਸਰ ਹੈਗਾ ਆ। ਠੀਕ ਹੈ ਬੇਟਾ, ਇਹਦੇ ਨਾਲ ਹੀ ਬੇਟਾ ਦਸ ਸਵਾਲ ਜਿਹੜੇ ਸਾਡੇ ਇਸ ਸੈੱਟ ਦੇ ਕੰਪਲੀਟ ਹੋ ਗਏ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।